ਚਲੋ ਕੋਈ ਨਹੀਂ, ਇਹਨਾਂ ਨੇ ਪਿੱਛੇ ਰਹਿਣਾ ਆ, ਬੱਸਾਂ ਵਾਲਿਆਂ ਤੋਂ ਨਿਕਲਣੀ ਹੋਣੀ। ਤੁਸੀਂ ਆਰਾਮ ਦੇ ਨਾਲ ਰਿਲੈਕਸ ਹੋ ਕੇ ਗੱਡੀ ਚਲਾਉਣੀ ਆ, ਕੋਈ ਵੀ ਪਿੱਛੇ ਹਾਰਨ ਮਾਰੀ ਜਾਵੇ, ਯਾਨੀ ਟੈਨਸ਼ਨ ਨਹੀਂ ਲੈਣੀ, ਇੱਧਰ ਉੱਧਰ ਨੂੰ ਨਹੀਂ ਗੱਡੀ ਕਰਨੀ ਆ।
ਹੂੰ ਹੂੰ।
ਹੁਣ ਸਾਹਮਣੇ ਦੇਖੋ ਗੱਡੀਆਂ ਹੌਲੀ ਹੁੰਦੀਆਂ, ਹਾਂ ਇਦਾਂ ਬ੍ਰੇਕ ਜਦੋਂ, ਹਾਂ ਕਲੱਚ ਫੁੱਲ ਦੱਬਿਆ, ਹਾਂ ਠੀਕ ਹੈ, ਗੇਅਰ ਪਾ ਲਿਆ, ਠੀਕ ਹੈ, ਚਲੋ।
ਹਾਂਜੀ।
ਚਾਰੇ ਪਾਸੇ ਨਿਗਾਹ ਰੱਖਣੀ ਹੈ, ਜਿੱਦਾਂ ਹੁਣ ਕਾਫੀ ਟ੍ਰੈਫਿਕ ਹੁੰਦਾ ਇੱਥੇ।
ਹੂੰ
ਹੌਲੀ ਕਰੋ ਗੱਡੀ। ਆ ਆ ਗਿਆ ਮੂਹਰੇ, ਚਲੋ ਤੋਰੋ। ਜੇ ਕੋਈ ਮੂਹਰੇ ਆ ਗਿਆ ਇੱਦਾਂ ਹੌਲੀ ਕਰਨੀ ਹੈ, ਠੀਕ ਸੀ, ਚਲੋ। ਆਹ ਹੁਣ ਦੇਖ ਕੇ ਉਹਨਾਂ ਨੂੰ ਵੀ, ਉਹ ਕਈ ਮੂਹਰੇ ਤੁਰ ਕੇ ਆਉਣ ਲੱਗ ਪੈਂਦੇ ਇੱਦਾਂ।
ਹੂੰ
ਸ਼ੀਸ਼ਿਆਂ ਦਾ ਵੀ ਖਿਆਲ ਰੱਖਣਾ ਆ ਜਦੋਂ ਗੱਡੀ ਮੂਵ ਕਰਨੀ ਹੈ। ਬਸ ਇੱਕ ਲਾਈਨ ਦੇ ਵਿੱਚ ਇੱਥੇ ਹੀ ਰੱਖਿਓ ਗੱਡੀ, ਬਸ ਆਹ ਵਾਲੀ ਲਾਈਨ ਦੇ ਵਿੱਚ ਹੀ। ਇਹਨਾਂ ਦਾ ਵੀ ਧਿਆਨ ਰੱਖਣਾ ਮੋੜਾਂ ਦਾ। ਚਲੋ ਖਾਲੀ ਕਲੀਅਰ ਆ, ਚਲੋ। ਇਹ ਤਾਂ ਉਹ ਵੀ ਰੋਡ ਹੁਣ ਕ੍ਰਾਸ ਕਰਨ ਲੱਗੇ ਆ, ਉਹਨਾਂ ਦਾ ਵੀ ਧਿਆਨ ਰੱਖਣਾ ਆ, ਇੱਧਰ ਵੀ ਖਿਆਲ ਰੱਖਣਾ ਆ, ਯਾਨੀ ਕਿ ਨਿਗਾਹ ਚਾਰੇ ਪਾਸੇ ਰਵੇ ਆਪਣੀ।
ਹੂੰ
ਹੁਣ ਜਿੱਦਾਂ ਗੱਡੀ ਖੜੀ ਆ, ਨਾਲ ਇੱਧਰ ਨੂੰ ਕਰ ਲਓ ਸ਼ੀਸ਼ਾ, ਦੇਖ ਕੇ ਲੈਫਟ ਬਾਅਦ ਦੇਖ ਕੇ ਇਹਨੂੰ ਵੀ ਹੌਰਨ ਦੱਬੋ। ਆਹ ਦੇ ਹੁਣ ਦੇਖ ਕੇ, ਬਸ ਇੱਥੇ ਬਹੁਤ ਹੈ ਗੱਡੀ ਆਪਣੀ, ਇੰਨੀ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ ਹੈ। ਦੂਜਾ ਹੀ ਹੈ ਨਾ ਗੇਅਰ, ਚਲੇ ਚਲੋ, ਜ਼ਿਆਦਾ ਨਾ ਕਰਿਓ ਇੱਧਰ ਨੂੰ, ਇੱਧਰ ਵੀ ਦੇਖ ਕੇ, ਥੱਲੇ ਵੀ ਤੁਹਾਨੂੰ ਕਈਆਂ ਨੇ ਓਵਰਟੇਕ ਕਰਨਾ ਹੈ ਉਹ।
ਹੂੰ
ਚਲੋ, ਕਿਉਂਕਿ ਇੱਥੇ ਤੁਹਾਨੂੰ ਮੈਂ ਦੱਸਿਆ ਹੋਇਆ ਟ੍ਰੈਫਿਕ ਜਦੋਂ ਚਲਾਈ ਆ, ਰੁਕਣ ਰੁਕਣ ਦਾ ਤਾਂ ਕੋਈ ਕੋਈ ਟਾਵਾਂ ਟਾਵਾਂ ਰੁਕਦਾ, ਇਹ ਤਾਂ ਮੂਹਰੇ ਆਉਣ ਦੀ ਕਰਦੇ ਆ, ਫਿਰ ਆਪਾਂ ਨੂੰ ਹੀ ਬ੍ਰੇਕ ਲਾਉਣੀ ਪੈਣੀ ਹੈ।
ਹੂੰ ਹੂੰ। ਦੂਜਾ ਕੀ
ਆ ਲਓ ਗੇਅਰ ਤੀਜਾ, ਚਲੋ ਛੱਡੋ ਕਲੱਚ। ਬਸ ਆਹ ਲਾਈਨ ਦੇ ਵਿੱਚ ਰੱਖਿਓ ਗੱਡੀ,
ਹੂੰ।
ਮੂਹਰੇ ਬ੍ਰੇਕ ਕਰਾਉਣੇ ਆ।
ਦੂਜਾ ਕੀ?
ਹੌਲੀ ਕਰੋ ਪਹਿਲਾਂ ਗੱਡੀ, ਹਾਂ ਬ੍ਰੇਕ ਛੱਡ ਦੇ, ਚਲੋ ਹਾਂ ਤੋਰੋ ਤੋਰੋ, ਚਲੋ ਦੇਖ ਕੇ। ਜਿੱਦਾਂ ਨਾ ਹੁਣ ਤੁਸੀਂ ਗੇਅਰ ਚੇਂਜ ਕਰਦੇ ਆ, ਇੰਨੀ ਕੁ ਸਪੀਡ ਰੱਖੀ ਦੀ ਹੁੰਦੀ ਆ।
ਹੂੰ ਹੂੰ
ਜਿੱਦਾਂ ਹੁਣ ਤੀਜਾ ਗੇਅਰ ਸੀਗਾ, ਮੂਹਰੇ ਬ੍ਰੇਕਰ ਦੇਖ ਲਿਆ, ਹੌਲੀ ਕਰ ਲਈ ਆ, ਦੂਜਾ ਗੇਅਰ ਪਾ ਲਿਆ ਹਨਾ, ਯਾਨੀ ਕਿ ਇੰਨੀ ਤੇਜ਼ੀ ਰੱਖਣੀ ਆ ਗੇਅਰ ਘਟਾਉਣ ਦੀ ਆਪਾਂ। ਜੇ ਹੁਣ ਆਪਾਂ ਗੇਅਰ ਹੀ ਨਹੀਂ ਘਟਾਉਂਦੇ ਆ, ਜਾਂ ਕਲੱਚ ਛੱਡ ਦਿੰਦੇ ਆ, ਜਾਂ ਲੇਟ ਹੋ ਜਾਂਦੇ ਆ, ਗੱਡੀ ਨਹੀਂ ਤਾਂ ਰੁਕ ਜਾਣੀ ਆ ਜੇ ਆਪਾਂ ਲੇਟ ਹੋ ਜਾਂਦੇ ਆ।
ਹੂੰ ਹੂੰ ਹੂੰ
ਗੇਅਰ ਨਹੀਂ ਘਟਾਉਂਦੇ ਆ, ਕਲੱਚ ਛੱਡਣਾ, ਗੱਡੀ ਨੇ ਜਾਂ ਝਟਕੇ ਮਾਰ ਕੇ ਬੰਦ ਹੋ ਜਾਣਾ। ਜਿੰਨੀ ਕੁ ਤੇਜ਼ੀ ਆ ਨਾ, ਬਸ ਤੇਜ਼ੀ ਰੱਖਣੀ ਆ ਆਪਾਂ। ਚਲੋ ਠੀਕ ਹੈ। ਮੂਹਰੇ ਵੀ ਗੱਡੀ ਖੜੀ ਆ, ਦੇਖ ਕੇ ਮੂਹਰੇ ਵੀ ਬ੍ਰੇਕਰ ਆ ਜਾਣੇ ਆ। ਉਹ ਆ ਗਏ ਸਪੀਡ ਬ੍ਰੇਕਰ, ਹੌਲੀ ਰੱਖਿਓ ਗੱਡੀ ਇੱਥੇ।
ਹੂੰ।
ਹਾਂ ਗੇਅਰ ਘਟਾ ਲਓ, ਗੇਅਰ ਪਾਓ, ਗੇਅਰ ਪਿਆ ਨਹੀਂ ਗਾ। ਠੀਕ ਹੈ ਚਲੋ, ਥੋੜਾ ਜਿਹਾ ਭੁਲੇਖਾ ਹੁੰਦਾ ਗੇਅਰਾਂ ਦਾ।
ਹੋ ਗਿਆ ਘੁੰਮਿਆ।
ਹਾਂ, ਬਾਕੀ ਤੁਹਾਨੂੰ ਮੈਂ ਉਹ ਚ- ਖੜੀ ਗੱਡੀ ਤੇ ਭਾਰ ਵੈਸੇ ਪੈ ਜਾਂਦਾ ਆ, ਪਰ ਚੱਲਦੀ ਗੱਡੀ ਤੇ ਕਿਉਂਕਿ ਧਿਆਨ ਵੀ ਚਾਰੇ ਪਾਸੇ ਰੱਖਣਾ ਪੈਂਦਾ ਹਨਾ। ਚਲੋ ਛੱਡੋ ਕਲੱਚ।